चलेगी नहीं चलेगी, गुंडागर्दी नहीं चलेगी, नहीं चलेगी, नहीं चलेगी, गुंडागर्दी नहीं चलेगी।
ਦੇਖੋ, ਜਿਵੇਂ ਆਵਾਰਾ ਪਸ਼ੂ ਨੇ, ਕੂੜਾ ਵੈ ਜਿਸ ਪ੍ਰਕਾਰ ਰੋਡਾਂ ਦੇ ਉੱਤੇ ਆਇਆ ਹੋਇਆ ਹੈ, ਇਹਦੇ ਨਾਲ ਇਹ ਲੱਗ ਰਿਹਾ ਹੈ ਕਿ ਸਦਰ ਬਾਜ਼ਾਰ ਨੂੰ ਨਰਕ ਬਣਾਉਣ ਦਾ ਇੱਥੇ ਇੰਤਜ਼ਾਮ ਕੀਤਾ ਹੋਇਆ ਹੈ। ਆਏ ਦਿਨ ਦੇਖੋ ਖੱਡੇ, ਕਿੰਨੇ ਵੱਡੇ ਵੱਡੇ ਖੱਡੇ ਨੇ ਔਰ ਆਏ ਦਿਨ ਘਟਨਾ ਹੁੰਦੀਆਂ ਰਹਿੰਦੀਆਂ। ਠੇਲਾ ਪਲਟ ਜਾਂਦਾ ਹੈ, ਕਦੀ ਲੋਕਾਂ ਨੂੰ ਚੋਟ ਲੱਗ ਜਾਂਦੀ ਹੈ, ਜਾਨਵਰ ਕਿਸੇ ਨੂੰ ਮਾਰ ਦਿੰਦੇ ਨੇ ਪਿੱਛੋਂ। ਕੋਈ ਸੁਣਨ ਵਾਲਾ ਨਹੀਂ ਹੈ। ਐਮਸੀਡੀ ਦੇ ਖਿਲਾਫ ਅਸੀਂ ਲਗਾਤਾਰ ਧਰਨੇ ਪ੍ਰਦਰਸ਼ਨ ਕਰ ਰਹੇ ਹਾਂ। ਇਸ ਤੋਂ ਬੁਰਾ ਹਾਲ ਕੀ ਹੋਏਗਾ? ਤੁਸੀਂ ਇਹ ਦੇਖੋ ਜਿਹੜੀ ਹਾਲਾਤ ਹੋ ਚੁੱਕੇ ਨੇ, ਇਹ ਇੱਕ ਤਰ੍ਹਾਂ ਨਾਲ ਸਾਡੇ ਤੇ ਇਹ ਸਮਝ ਲਓ ਕਿ ਇੰਨਾ ਬੁਰਾ ਹਾਲ ਹੈ, ਵਪਾਰੀ ਆ ਕੇ ਖੁਸ਼ ਨਹੀਂ ਹੈ, ਸਾਡਾ ਬਿਜ਼ਨਸ ਠੱਪ ਹੋ ਚੁੱਕਾ ਹੈ।
ਅੱਜ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਅਸੀਂ ਅੱਜ ਕੂੜੇ ਦੇ ਢੇਰ ਤੇ ਹਾਂ ਬਾਜ਼ਾਰ ਦੇ ਵਿੱਚ।
हमारा सदर बाजार का व्यापारी बहुत दुखी है, नरक के द्वार पर बैठा हुआ है। देखिए, खुले जानवर हैं यहाँ पर, जब ये खुले जानवर थोड़े से परेशान हो जाते हैं तो ये पब्लिक पे अटैक कर देते हैं, उनके दांत टूट जाते हैं, पसलियाँ टूट जाती हैं। आखिर वो किसके खिलाफ एफआईआर दर्ज करें?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the unmute. ਇੱਕ ਵਾਰ ਫਿਰ ਤੋਂ ਅਸੀਂ ਦਿੱਲੀ ਦੇ ਉਹਨਾਂ ਬਾਜ਼ਾਰਾਂ ਦੇ ਵਿੱਚ ਪਹੁੰਚੇ ਹਾਂ ਜਿਨ੍ਹਾਂ ਨੂੰ ਏਸ਼ੀਆ ਦਾ ਸਭ ਤੋਂ ਵੱਡਾ ਬਾਜ਼ਾਰ ਵੀ ਕਿਹਾ ਜਾਂਦਾ, ਸਦਰ ਬਾਜ਼ਾਰ। ਲੇਕਿਨ ਮੇਰੇ ਪਿੱਛੇ ਦੀਆਂ ਜੋ ਤਸਵੀਰਾਂ ਨੇ, ਸ਼ਾਇਦ ਤੁਸੀਂ ਸੋਚੋ ਕਿ ਮੈਂ ਮਾਰਕੀਟ ਦੇ ਵਿੱਚ ਨਹੀਂ, ਸਦਰ ਬਾਜ਼ਾਰ ਦੇ ਵਿੱਚ ਨਹੀਂ, ਮੰਨੋ ਕਿ ਕੂੜੇ ਦੇ ਢੇਰ ਤੇ ਆ ਗਿਆ ਹੋਵਾਂ। ਤੇ ਇਹ ਤਸਵੀਰਾਂ ਉਹ ਨੇ, ਆਵਾਰਾ ਪਸ਼ੂ ਤੁਸੀਂ ਦੇਖ ਸਕਦੇ ਹੋ ਇੱਥੇ, ਦੁਕਾਨਦਾਰ ਜਿਹੜੇ ਨੇ, ਆਮ ਲੋਕ ਜਿਹੜੇ ਨੇ, ਉਹ ਇੰਨਾ ਇੱਥੇ ਪਰੇਸ਼ਾਨ ਨੇ। ਸਦਰ ਬਾਜ਼ਾਰ ਦੀ ਫੈਡਰੇਸ਼ਨ ਜਿਹੜੀ ਹੈ ਔਰ ਬਾਜ਼ਾਰਾਂ ਦੇ ਜਿਹੜੇ ਦੁਕਾਨਦਾਰ ਨੇ ਵੱਡੇ ਵੱਡੇ, ਉਹ ਅੱਜ ਜਿਹੜੇ ਨੇ ਕਾਫੀ ਮਜਬੂਰ ਹੋਏ ਪਏ ਨੇ ਸੜਕਾਂ ਤੇ ਉਤਰਨ ਲਈ। ਸਾਡੇ ਨਾਲ ਪਰਮਜੀਤ ਸਿੰਘ ਪੰਮਾ ਜਿਹੜੇ ਨੇ ਉਹ ਜੁੜਨਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਸ ਤਰੀਕੇ ਨਾਲ ਅੱਜ ਪ੍ਰੋਟੈਸਟ ਵੀ ਕੀਤਾ ਜਾ ਰਿਹਾ ਹੈਗਾ। ਪੰਮਾ ਜੀ, ਏਸ਼ੀਆ ਦੀ ਸਭ ਤੋਂ ਵੱਡੀ ਮਾਰਕੀਟ ਕਹੀ ਜਾਂਦੀ ਹੈ, ਲੇਕਿਨ ਅੱਜ ਸਾਨੂੰ ਇਹ ਮਹਿਸੂਸ ਹੋ ਰਿਹਾ ਹੈ ਤਸਵੀਰਾਂ ਦੇਖ ਕੇ ਕਿ ਸ਼ਾਇਦ ਅਸੀਂ ਕੂੜੇ ਦੇ ਢੇਰ ਤੇ ਖੜੇ ਹਾਂ।
ਬਿਲਕੁਲ ਬਿਲਕੁਲ, ਦੇਖੋ ਜਿਵੇਂ ਆਵਾਰਾ ਪਸ਼ੂ ਨੇ, ਕੂੜਾ ਵੈ ਜਿਸ ਪ੍ਰਕਾਰ ਰੋਡਾਂ ਦੇ ਉੱਤੇ ਆਇਆ ਹੋਇਆ ਹੈ, ਇਹਦੇ ਨਾਲ ਇਹ ਲੱਗ ਰਿਹਾ ਹੈ ਕਿ ਸਦਰ ਬਾਜ਼ਾਰ ਨੂੰ ਨਰਕ ਬਣਾਉਣ ਦਾ ਇੱਥੇ ਇੰਤਜ਼ਾਮ ਕੀਤਾ ਹੋਇਆ ਐਮਸੀਡੀ ਔਰ ਦਿੱਲੀ ਜਲ ਬੋਰਡ ਨੇ। ਆਏ ਦਿਨ ਦੇਖੋ ਖੱਡੇ, ਕਿੰਨੇ ਵੱਡੇ ਵੱਡੇ ਖੱਡੇ ਨੇ ਔਰ ਆਏ ਦਿਨ ਘਟਨਾ ਹੁੰਦੀਆਂ ਰਹਿੰਦੀਆਂ। ਠੇਲਾ ਪਲਟ ਜਾਂਦਾ ਹੈ, ਕਦੀ ਲੋਕਾਂ ਨੂੰ ਚੋਟ ਲੱਗ ਜਾਂਦੀ ਹੈ, ਜਾਨਵਰ ਕਿਸੇ ਨੂੰ ਮਾਰ ਦਿੰਦੇ ਨੇ ਪਿੱਛੋਂ, ਮਗਰ ਕੋਈ ਸੁਣਨ ਵਾਲਾ ਨਹੀਂ ਹੈ। ਐਮਸੀਡੀ ਦੇ ਖਿਲਾਫ ਅਸੀਂ ਲਗਾਤਾਰ ਧਰਨੇ ਪ੍ਰਦਰਸ਼ਨ ਕਰ ਰਹੇ ਹਾਂ, ਮਗਰ ਉਹ ਇੱਕ ਤਰ੍ਹਾਂ ਨਾਲ ਦਿਖਾਵੇ ਦੇ ਤੌਰ ਤੇ ਹੀ ਕੰਮ ਕਰਦੇ ਨੇ, ਜਦ ਕਿ ਇਹ ਦੇਖੋ ਇਸ ਤੋਂ ਬੁਰਾ ਹਾਲ ਕੀ ਹੋਏਗਾ? ਤੁਸੀਂ ਇਹ ਦੇਖੋ ਜਿਹੜੀ ਹਾਲਾਤ ਹੋ ਚੁੱਕੇ ਨੇ, ਇਹ ਇੱਕ ਤਰ੍ਹਾਂ ਨਾਲ ਸਾਡੇ ਤੇ ਇਹ ਸਮਝ ਲਓ ਕਿ ਇੰਨਾ ਬੁਰਾ ਹਾਲ ਹੈ, ਵਪਾਰੀ ਆ ਕੇ ਖੁਸ਼ ਨਹੀਂ ਹੈ, ਸਾਡਾ ਬਿਜ਼ਨਸ ਠੱਪ ਹੋ ਚੁੱਕਾ ਹੈ ਔਰ ਐਮਸੀਡੀ ਜਿਹੜਾ ਕਰਪਟ ਜਿਹੜਾ ਡਿਪਾਰਟਮੈਂਟ ਬਣ ਚੁੱਕਾ ਹੈ, ਉਹਨਾਂ ਨੂੰ ਪੈਸੇ ਦੇ ਇਲਾਵਾ ਕੋਈ ਨਜ਼ਰ ਨਹੀਂ ਹੈ। ਕੋਈ ਇੱਕ ਇੱਟ ਲਗਾਏ ਤੇ ਪੈਸਾ ਲੈਣ ਆ ਜਾਂਦੇ ਨੇ, ਮਗਰ ਇੰਨਾ ਕੂੜਾ ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ। ਇਹ ਹਾਲਾਤ ਹੋ ਚੁੱਕੇ ਨੇ ਸਦਰ ਬਾਜ਼ਾਰ ਦੇ।
ਮੈਂ ਜੀ ਗੱਲ ਕਰੀਏ ਤਾਂ ਕੁਝ ਦਿਨ ਪਹਿਲਾਂ ਵੀ ਤੁਸੀਂ ਇੱਥੇ ਪ੍ਰੋਟੈਸਟ ਕੀਤਾ ਸੀਗਾ, ਹਾਲਾਂਕਿ ਫੈਡਰੇਸ਼ਨ ਦੇ ਤੁਸੀਂ ਚੇਅਰਮੈਨ ਵੀ ਹੋ, ਆਵਾਜ਼ ਲਗਾਤਾਰ ਉਠਾਉਂਦੇ ਰਹਿੰਦੇ ਹੋ ਇੱਥੇ ਦੇ ਆਮ ਲੋਕਾਂ ਦੇ ਲਈ, ਰੇਹੜੀ ਰਿਕਸ਼ੇ ਵਾਲਿਆਂ ਦੇ ਲਈ, ਦੁਕਾਨਦਾਰਾਂ ਦੇ ਲਈ। ਤੇ ਗੱਲ ਕੀਤੀ ਜਾਵੇ ਬਾਰਿਸ਼ ਦੇ ਨਾਲ ਵੀ ਜਿਹੜਾ ਹੈ ਪਾਣੀ ਵੀ ਇੱਥੇ ਬੜਾ ਇਕੱਠਾ ਹੋ ਜਾਂਦਾ। ਜਲ ਬੋਰਡ ਦੀ ਵੀ ਨਾਕਾਮੀ ਜਿਹੜੀ ਸਾਹਮਣੇ ਆਈ ਔਰ ਐਮਸੀਡੀ ਜਿਹੜੀ ਆ ਕੂੜਾ ਕਿਉਂ ਨਹੀਂ ਚੱਕਦੀ, ਕਾਰਨ ਕੀ ਰਹੇ ਨੇ, ਕੁਝ ਗੱਲਬਾਤ ਹੋਈ ਹੈ?
ਇਹ ਬਸ ਇਹਨਾਂ ਨੂੰ ਪੈਸਾ ਵਸੂਲਣ ਤੇ ਲੱਗੇ ਨੇ, ਹੋਰ ਕੁਝ ਨਹੀਂ ਚਾਹੀਦਾ। ਇਹਨਾਂ ਦਾ ਕੰਮ ਹੈਗਾ ਪੈਸਾ ਵਸੂਲਣਾ, ਕੋਈ ਸਫਾਈ ਨਹੀਂ, ਕੋਈ ਕੁਝ ਨਹੀਂ। ਐਮਸੀਡੀ ਫੇਲ ਹੋ ਚੁੱਕੀ ਹੈ, ਦਿੱਲੀ ਸਰਕਾਰ ਫੇਲ ਹੋ ਚੁੱਕੀ ਹੈ।
ਪੰਮਾ ਜੀ, ਗੱਲ ਕੀਤੀ ਜਾਵੇ ਤਾਂ ਆਹ ਕੂੜਾ ਜਿਹੜਾ ਇੱਕ ਦਿਨ ਦਾ ਆ ਜਾਂ ਕਾਫੀ ਦਿਨਾਂ ਦਾ?
ਇਹ ਲਗਾਤਾਰ ਹੈ, ਇਹ 2 ਦਿਨ ਦਾ ਕੂੜਾ ਹੈ, ਇਹ 2 ਦਿਨ ਦਾ ਕੂੜਾ ਹੈ, ਇਹ ਐਵੇਂ ਹੀ ਰੋਜ਼ ਪਿਆ ਰਹਿੰਦਾ ਹੈ। ਇਹ ਬਾਰ ਬਾਰ ਸ਼ਿਕਾਇਤ ਕਰਨਾ, ਫਿਰ ਉੱਠਦਾ ਹੈ।
ਇੱਧਰ ਬਾਜ਼ਾਰਾਂ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ?
ਬਿਲਕੁਲ ਬਾਜ਼ਾਰਾਂ 'ਚ ਵੋਟਾਂ ਨਹੀਂ ਹੈਗੀਆਂ, ਬਾਜ਼ਾਰਾਂ ਨੂੰ ਉਹਨਾਂ ਨੂੰ ਵੋਟਾਂ ਨਜ਼ਰ ਨਹੀਂ ਆਉਂਦੀਆਂ, ਇਸ ਵਾਸਤੇ ਇੱਥੇ ਧਿਆਨ ਨਹੀਂ ਦਿੱਤਾ ਜਾਂਦਾ।
ਹਾਲਾਂਕਿ ਪੰਮਾ ਜੀ ਗੱਲ, ਪੰਮਾ ਜੀ, ਹਾਲਾਂਕਿ ਤੁਸੀਂ ਕਹਿ ਰਹੇ ਹੋ ਬਾਜ਼ਾਰਾਂ ਦੀਆਂ ਵੋਟਾਂ ਨਹੀਂ ਨੇ, ਪਰ ਲੇਕਿਨ ਅਸੀਂ ਜੇਕਰ ਗੱਲ ਕਰੀਏ ਤਾਂ ਸਭ ਤੋਂ ਵੱਡਾ GST ਦੇ ਵਿੱਚ ਯੋਗਦਾਨ ਜਿਹੜਾ ਇਸੇ ਬਾਜ਼ਾਰਾਂ ਦਾ ਹੀ ਰਹਿੰਦਾ, ਤਾਂ ਹੀ ਸਰਕਾਰ ਜਿਹੜੀ ਆ ਉਹਨਾਂ ਨੂੰ ਫੰਡ ਮਿਲਦੇ ਨੇ ਤੇ ਕੰਮ ਹੁੰਦੇ ਆ।
ਬਿਲਕੁਲ ਬਿਲਕੁਲ, ਉੱਥੇ ਫੰਡ ਜਿਹੜਾ ਵੈ ਉਹ ਸਾਰਾ ਜਿਹੜਾ ਵੈ ਉਹ ਸਰਕਾਰਾਂ ਨੂੰ ਜਿਹੜਾ ਵੈ ਵਪਾਰੀ ਟੈਕਸ ਦੇ ਤੌਰ ਤੇ ਦਿੰਦਾ ਹੈ, ਮਗਰ ਵਪਾਰੀ ਵਾਸਤੇ ਕੋਈ ਸੁਣਨ ਨੂੰ ਤਿਆਰ ਨਹੀਂ ਹੈ। ਇਸ ਟਾਈਮ ਵਪਾਰ ਨੂੰ ਬਰਬਾਦ ਕੀਤਾ ਜਾ ਰਿਹਾ ਵੈ। ਅੱਜ ਸਾਨੂੰ ਚੱਕਾ ਜਾਮ ਕਰਕੇ ਪ੍ਰਦਰਸ਼ਨ ਕਰਨਾ ਪੈ ਰਿਹਾ।
ਪੰਮਾ ਜੀ, ਇਸ ਤੋਂ ਬਾਅਦ ਹੁਣ ਕੋਈ ਕਾਰਵਾਈ ਰਹੇਗੀ? ਐਲਜੀ ਸਾਹਿਬ ਨੂੰ ਮਿਲੋਗੇ?
ਲਗਾਤਾਰ ਸਾਡੇ ਧਰਨੇ ਪ੍ਰਦਰਸ਼ਨ ਰਹਾਂਗੇ। ਆਜੋ ਯਾਰ।
ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਲੋਕ ਜਿਹੜੇ ਗੁੱਸੇ ਦੇ ਵਿੱਚ ਨੇ, ਸਾਡੇ ਨਾਲ ਜੁੜ ਚੁੱਕੇ ਨੇ। ਸਰ, ਕੀ ਹਾਲਾਤ ਨੇ ਅੱਜ? ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਅਸੀਂ ਅੱਜ ਕੂੜੇ ਦੇ ਢੇਰ ਤੇ ਹਾਂ, ਬਾਜ਼ਾਰ ਦੇ ਵਿੱਚ ਨਹੀਂ।
देखिए, हमारा सदर बाजार का व्यापारी बहुत दुखी है, नरक के द्वार पर बैठा हुआ है, ऐसे द्वार पर बैठा हुआ है जहाँ पर मौत ही मौत नजर आती है। देखिए, खुले जानवर हैं यहाँ पर, जब ये खुले जानवर थोड़े से परेशान हो जाते हैं तो ये पब्लिक पे अटैक कर देते हैं, उनके दांत टूट जाते हैं, पसलियाँ टूट जाती हैं। आखिर वो किसके खिलाफ एफआईआर दर्ज करें? पशुओं के खिलाफ एफआईआर दर्ज करें? और कौन दिल्ली पुलिस के और एमसीडी के चक्कर काटेगा? यहाँ पर कूड़े का ढेर इतना ज़बरदस्त है कि आप लोग यहाँ पर सांस नहीं ले सकते जी। आखिर एमसीडी के अधिकारी को जब हम लिखा कि भाई ये काम क्यों नहीं होता, तो बहुत सारे जो सफाई कर्मचारी ये कहते हैं ये इलाका फलाने अफसर का है, ये उसके अफसर का है। अरे डीसी सदर पहाड़गंज जोन की जिम्मेदारी बनती है सिटी जोन की कि वो अपने सफाई कर्मचारियों को मुस्तैद करे। हमारी पिछली बार जब धरना हुआ था तो 48 newspaper के लोगों ने, चैनल्स ने इसको शो ऑफ किया। ये अंधी लूली लंगड़ी सरकार क्यों है? ये आखिर अफसर कब सुनेंगे? क्या हम मार्केट में बंद कर देंगे या हमारा व्यापारी आत्महत्या कर लेगा या हमारा व्यापार ठप हो गया हम कटोरा लेके बैठ जाएंगे? आखिर सरकार चाहती क्या है और कब जागेगी और कैसे जागेगी? हम भी अगर ये नहीं माने, हम लोग आज धरना दे रहे हैं, बड़ी फेडरेशन एक मीटिंग कॉल करेगी, दिल्ली के व्यापारियों को लेकर मीटिंग करेगी, और अगर ये लोग बाज नहीं आए तो हम पूरी दिल्ली बंद करेंगे, सदर बंद करेंगे। और जब तक ये मार्केट बंद रखेंगे जब तक एलजी साहब की मौजूदगी में सारे एमसीडी के अफसर व्यापारियों को लिखित रूप से मतलब जो है वो हमें आश्वासन देंगे और सफाई नहीं कर देंगे।
आपको क्या लगता है सरकार क्यों नहीं जाग रही है? कुछ दिन पहले भी हमने मामला देखा, ज़्यादा बारिश की वजह से बेसमेंट में पानी भरा, 3 नौजवान बच्चों की जान भी चली गई। अब भी शायद अभी कोई जूं नहीं सरक रही। क्या कोई बहुत इससे भी बड़ी दुर्घटना का जो है वेट कर रही है सरकार?
देखिए, राजेंद्र नगर में आपने देखा बच्चे, 3 बच्चे ख़त्म हो गए, लेकिन सरकार की नींद नहीं जागी। यहाँ पर बिल्डिंगें गिर जाती हैं, पानी जब रुकेगा इस कूड़े की वजह से, बिल्डिंगों में जब पानी चला जाएगा तो बिल्डिंगों की नींव कमज़ोर होगी, बिल्डिंगें गिर जाएंगी, लेकिन सरकार को कोई फ़र्क नहीं पड़ता। सरकार ने गाहे बजाहे ये प्रशासन को माफिया के हाथों बेच रखा है। अगर बिल्डिंग गिरती है तो बिल्डर माफिया की लॉटरी खुलती है, ठीक है। बच्चे ख़त्म होते हैं तो जो जितने इंस्टीट्यूशन होते हैं उनसे करोड़ों रुपए इकट्ठा करते हैं। ये इनका काम पैसा कमाना है। जिस तरीके से जो संस्कार करता है ना पंडित, वो जब आदमी मर जाता है तो उसकी लॉटरी खुलती है, वो पैसे लेता है, मुझे 51 से दो, 11 से दो। ठीक तरीके से एमसीडी के अधिकारी, एमसीडी के पदाधिकारी और हमारे जो ये काउंसलर हैं और जितने भी विधानसभा के लोग हैं, सब लोग एक षड्यंत्र में शामिल हो गए हैं और जनता को ख़त्म करना चाहते हैं।
ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਤਸਵੀਰਾਂ ਇੱਕ ਵਾਰ ਮੈਂ ਫਿਰ ਤੋਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਦਿਖਾਈਆਂ ਜਾਣ ਕਿ ਇੱਥੇ ਦੇ ਹਾਲਾਤ ਕੀ ਨੇ। ਸਾਹ ਲੈਣਾ ਵੀ ਜਿਹੜਾ ਔਖਾ ਹੋ ਰਿਹਾ, ਇੰਨੀ ਗੰਦਗੀ, ਇੰਨੀ ਬਦਬੂ ਹੈ, ਗੰਦਾ ਪਾਣੀ ਜਿਹੜਾ ਬਰਸਾਤ ਦਾ ਉਹ ਖੜਾ ਹੋਇਆ ਪਿਆ। ਔਰ ਤੁਸੀਂ ਮੇਰੇ ਨਾਲ ਚੱਲਦੇ ਹੋਏ ਦੇਖ ਸਕਦੇ ਹੋ ਕਿ ਪਿੱਛੇ ਅਵਾਰਾ ਪਸ਼ੂ ਵੀ ਜਿਹੜੇ ਨੇ, ਹੁਣੀ ਜੋ ਗੱਲ ਹੋਈ ਕਿ ਜਿਹੜੇ ਅਵਾਰਾ ਪਸ਼ੂ ਨੇ ਇਹ ਪਰੇਸ਼ਾਨ ਹੋ ਕੇ ਜਿਹੜਾ ਹੈ ਕਿਸੇ ਤੇ ਵੀ ਹਮਲਾ ਕਰ ਸਕਦੇ ਨੇ, ਕਿਉਂਕਿ ਇਹ ਜਾਨਵਰ ਹੈ, ਇਨਸਾਨ ਨਹੀਂ ਹੈ, ਇਹਨਾਂ ਨੂੰ ਸਮਝ ਨਹੀਂ ਹੈ। ਇਹਨਾਂ ਨੂੰ ਸ਼ਾਇਦ ਇਹ ਲੱਗਦਾ ਹੈ ਕਿਉਂਕਿ ਜਿੱਥੇ ਗੰਦਗੀ ਹੋਏਗੀ ਓਬਵੀਅਸ ਹੈ ਉੱਥੇ ਜਾਨਵਰਾਂ ਦਾ ਆਣਾ ਵੀ ਜਿਹੜਾ ਹੈ ਉਹ ਪੋਸੀਬਲ ਹੈ। ਉਹ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਗਾਵਾਂ ਵੱਛੇ ਜਿਹੜੇ ਨੇ ਉਹ ਇੱਥੇ ਮੌਜੂਦ ਨੇ। ਔਰ ਹਾਲਾਂਕਿ ਤਸਵੀਰਾਂ ਵਿੱਚ ਤੁਹਾਨੂੰ ਹੋਰ ਦਿਖਾ ਦਿੰਦਾ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਲੰਬਾ ਜਾਮ ਜਿਹੜਾ ਅੱਜ ਹੈ ਇਹ ਸਦਰ ਬਾਜ਼ਾਰ ਫੈਡਰੇਸ਼ਨ ਵੱਲੋਂ ਲਗਾਇਆ ਗਿਆ, ਲਗਾਤਾਰ ਨਾਰੇ ਲਗਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੂਰਾ ਚੌਂਕ ਜਿਹੜਾ ਹੈ ਸਦਰ ਬਾਜ਼ਾਰ ਦਾ ਉਹ ਜਾਮ ਕੀਤਾ ਹੋਇਆ। ਤੇ ਹੁਣ ਤੱਕ ਵੀ ਸਰਕਾਰ ਜਿਹੜੀ ਹੈ ਉਹ ਨੀਂਦ ਤੋਂ ਨਹੀਂ ਜਾਗ ਰਹੀ। ਪਤਾ ਨਹੀਂ ਕਿਹੜੀ ਨੀਂਦ ਸੁੱਤੀ ਹੋਈ ਹੈ ਸਰਕਾਰ ਜਾਂ ਕਿਹੜੀ ਹੋਰ ਇਸ ਤੋਂ ਵੱਡੀ ਜੋ ਪਹਿਲੇ ਘਟਨਾ ਓਲਡ ਰਜਿੰਦਰ ਨਗਰ ਹੋਈ ਹੈ ਉਸ ਤੋਂ ਵੱਡੀ ਘਟਨਾ ਦਾ ਇੰਤਜ਼ਾਰ ਕਰ ਰਹੀ ਹੈ, ਕਿਉਂਕਿ ਐਮਸੀਡੀ ਜਿਹੜਾ ਹੈ ਉਹਦਾ ਕੰਮ ਹੈ ਕੂੜਾ ਚੱਕਣਾ, ਉਹ ਨਹੀਂ ਚੱਕ ਰਹੀ। ਹਾਲਾਂਕਿ ਸਵੇਰੇ ਉੱਠਦੇ ਹੀ ਜਿਹੜਾ ਹੈ ਜਦੋਂ ਕੋਈ ਇਸ ਤਰੀਕੇ ਦਾ ਮਾਮਲਾ ਸਾਹਮਣੇ ਆਉਂਦਾ ਹੈ, ਚਾਹੇ ਉਹ ਭਾਜਪਾ ਸਰਕਾਰ ਹੈ ਚਾਹੇ ਉਹ ਆਮ ਆਦਮੀ ਪਾਰਟੀ ਸਰਕਾਰ ਹੈ, ਸਿਰਫ ਆਨਲਾਈਨ ਹੋ ਕੇ ਮੋਬਾਈਲਾਂ ਦੇ ਉੱਤੇ ਜਾਂ ਫਿਰ ਪ੍ਰੈਸ ਕਾਨਫਰੰਸਾਂ ਕਰਕੇ ਇੱਕ ਦੂਜੇ ਦੇ ਉੱਤੇ ਜਿਹੜੇ ਹੈ ਦੋਸ਼ ਲਗਾਣੇ ਸ਼ੁਰੂ ਕਰ ਦਿੰਦੇ ਨੇ, ਲੇਕਿਨ ਆਮ ਲੋਕਾਂ ਦੀ ਜਨਤਾ ਦਾ ਹੱਲ ਜਿਹੜਾ ਹੈ ਉਹ ਹਲੇ ਤੱਕ ਵੀ ਨਹੀਂ ਹੁੰਦਾ। ਸੋ ਲਗਾਤਾਰ ਅਸੀਂ unmute ਰਾਹੀਂ ਕੋਸ਼ਿਸ਼ ਕਰਾਂਗੇ ਕਿ ਸਾਡੀ ਖਬਰ ਦੇ ਅਸਰ ਨਾਲ ਜਿਹੜਾ ਹੈ ਜਿਸ ਤਰੀਕੇ ਨਾਲ ਪਿਛਲੇ ਹਫਤੇ ਜੋ ਹੈ ਇੱਥੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਦਿੱਲੀ ਜਲ ਬੋਰਡ ਦੇ ਅਧਿਕਾਰੀ ਪਹੁੰਚੇ ਸੀ ਤੇ ਇੱਥੋਂ ਪਾਣੀ ਜਿਹੜਾ ਜਲਦ ਤੋਂ ਜਲਦ ਕੱਢਿਆ ਸੀਗਾ, ਤੇ ਹੁਣ ਸ਼ਾਇਦ ਇੱਕ ਵਾਰ ਫਿਰ ਅਦਾਰਾ unmute ਦੀ ਖਬਰ ਦੇਖ ਕੇ ਐਮਸੀਡੀ ਵਾਲਿਆਂ ਦੀ ਜਿਹੜੀ ਅਧਿਕਾਰੀਆਂ ਦੀ ਨੀਂਦ ਤੋਂ ਜਾਗਣ, ਸ਼ਾਇਦ ਦਿੱਲੀ ਦੇ ਮੇਅਰ ਜਿਹੜੇ ਨੇ ਸ਼ੈਲੀ ਓਬਰਾਏ ਉਹ ਆਪਣੀ ਗੂੜੀ ਨੀਂਦ ਤੋਂ ਜਾਗਣ ਤੇ ਵੱਖ-ਵੱਖ ਬਿਆਨਬਾਜ਼ੀਆਂ ਕਰਨ ਨਾਲੋਂ ਜੇਕਰ ਜਨਤਾ ਦੇ ਵਿੱਚ ਇੱਥੇ ਉਤਰ ਕੇ ਜਿਹੜਾ ਹੈ ਲੋਕਾਂ ਦੇ ਮਸਲਿਆਂ ਦੇ ਹੱਲ ਕੀਤੇ ਜਾਣਗੇ ਤਾਂ ਉਹ ਜ਼ਿਆਦਾ ਚੰਗਾ ਹੋਵੇਗਾ। ਹੁਣ ਦੇਖਣਾ ਹੋਵੇਗਾ ਕਿ ਸਰਕਾਰ ਇਸ ਖਬਰ ਦੇ ਕਦੋਂ ਤੱਕ ਆਪਣੀ ਉਸ ਦੇ ਵਿੱਚ ਲੈਂਦੀ ਹੈ, ਆਪਣੇ ਨੀਂਦ ਤੋਂ ਜਾਗਦੀ ਹੈ ਤੇ ਇਸ ਤਰੀਕੇ ਨਾਲ ਜਿਹੜਾ ਹੈ ਇਹਨਾਂ ਜਾਨਵਰਾਂ ਤੋਂ ਔਰ ਇਸ ਗੰਦਗੀ ਭਰੇ ਬਾਜ਼ਾਰ ਤੋਂ ਜਿਹੜਾ ਲੋਕਾਂ ਨੂੰ ਛੁਟਕਾਰਾ ਮਿਲੇਗਾ। ਕੈਮਰਾ ਪਰਸਨ ਰਵਿੰਦਰ ਸਿੰਘ ਦੇ ਨਾਲ ਦਵਿੰਦਰ ਸਿੰਘ ਦਾ unmute, ਦਿੱਲੀ।